ਸਤਿ ਸ਼੍ਰੀ ਅਕਾਲ ਜੀ। ਅਕਸਰ ਤੁਸੀਂ YouTube channel ਜਾਂ ਫਿਰ Instagram ਦੇ ਕੁਝ ਪੇਜਸ ਤੇ ਇਸ ਤਰ੍ਹਾਂ ਦੇ ਸੂਟ ਜ਼ਰੂਰ ਦੇਖੇ ਹੋਣਗੇ, ਜਿਨ੍ਹਾਂ ਦੇ ਉੱਪਰ ਪ੍ਰਿੰਟ ਦੇ ਉੱਪਰ ਵਰਕ ਕੀਤਾ ਹੁੰਦਾ। ਇਹ fabric ਹੁੰਦੇ ਨੇ ਪਰ ਮੀਟਰ ਦੇ ਅਕੋਰਡਿੰਗ। ਤੁਹਾਡੇ ਮਾਈਂਡ ਦੇ ਵਿੱਚ ਜ਼ਰੂਰ ਤੁਸੀਂ ਸੋਚਦੇ ਹੋਵੋਗੇ ਇਹ ਆਖਰ ਮਿਲਦੇ ਕਿੱਥੇ ਨੂੰ, ਕਿਉਂਕਿ ਆਮ ਸ਼ਾਪਸ ਤੋਂ ਇਹ ਨਹੀਂ ਮਿਲਦੇ ਹੈਗੇ fabric, ਅਤੇ ਇਹਨਾਂ ਦੀ ਕੁਆਲਿਟੀ ਕਿਸ ਤਰ੍ਹਾਂ ਦੀ ਹੋਊਗੀ, ਕਿਉਂਕਿ ਇਹ ਇੰਨੇ ਜ਼ਿਆਦਾ ਸੋਹਣੇ ਹੁੰਦੇ ਆ, ਪਿਕਸ ਦੇ ਵਿੱਚ ਇੰਨੇ ਜ਼ਿਆਦਾ ਪਿਆਰੇ ਹੁੰਦੇ ਨੇ, ਹਰ ਕਿਸੇ ਦਾ ਦਿਲ ਕਰਦਾ ਕਿ ਅਸੀਂ ਇਹਨਾਂ ਵਿੱਚ ਸੂਟ ਬਣਾਈਏ। ਬਟ ਡਰ ਲੱਗਦਾ ਕਿ ਕਿਉਂਕਿ ਇੰਸਟਾਗ੍ਰਾਮ 'ਤੇ ਬਹੁਤ ਇੱਦਾਂ ਦੇ ਪੇਜ ਹੈਗੇ ਜਿਹੜੇ ਫੇਕ ਨੇ, ਘਟੀਆ ਕੁਆਲਿਟੀ ਦਾ fabric ਦਿੰਦੇ ਨੇ ਜਾਂ ਘਟੀਆ ਕੁਆਲਿਟੀ ਦੇ ਕਲਰਸ ਵਗੈਰਾ ਹੁੰਦੇ ਨੇ, ਜਿਹੜਾ ਸੇਮ ਦਿਖਾਇਆ ਜਾਂਦਾ ਉਹ ਚੀਜ਼ ਮਿਲਦੀ ਨਹੀਂ। ਤਾਂ ਆਪਾਂ ਇਹ fabric ਆਪਾਂ ਤੁਹਾਨੂੰ ਖੋਲ੍ਹ ਕੇ ਡਿਟੇਲ 'ਚ ਦੱਸਾਂਗੇ ਤੁਹਾਨੂੰ ਇਹ fabric ਲੈਣੇ ਚਾਹੀਦੇ ਜਾਂ ਨਹੀਂ, ਕਿਉਂਕਿ ਅਕਸਰ ਹੀ ਆਪਾਂ ਜਿਹੜੇ ਸੂਟ ਪੰਜਾਬੀ ਸੂਟ ਹੁੰਦੇ ਨੇ ਉਹ ਵਰਕ ਕੀਤੇ ਰੈਡੀ ਕਰਦੇ ਹਾਂ ਜਾਂ ਫਿਰ ਪ੍ਰਿੰਟ ਹੋ ਗਏ, ਪਲੇਨ ਹੋ ਗਏ, ਹਮੇਸ਼ਾ ਆਪਾਂ ਇੱਦਾਂ ਦੇ ਹੀ ਸੂਟ ਬਣਾਉਂਦੇ ਹਾਂ। ਇਹ fabric ਅਕਸਰ ਜਾਂ ਵੱਡੇ ਸ਼ਹਿਰਾਂ ਜਿਵੇਂ ਕਿ ਹੋ ਗਿਆ ਅੰਮ੍ਰਿਤਸਰ ਹੋ ਗਿਆ, ਲੁਧਿਆਣਾ, ਇਹਨਾਂ ਸ਼ਹਿਰਾਂ 'ਚੋਂ ਮਿਲਦੇ ਨੇ। ਇਹ ਕਦੇ ਵੀ ਛੋਟੇ ਸ਼ਹਿਰਾਂ 'ਚੋਂ ਆਮ ਸ਼ੋਪਸ ਤੋਂ ਨਹੀਂ ਮਿਲਦੇ, ਕਿਉਂਕਿ ਇਹ ਜਿਹੜੀਆਂ ਸ਼ੋਪਸ ਹੁੰਦੀਆਂ ਨੇ fabric ਦੀਆਂ, ਇਹ ਸਪੈਸ਼ਲ ਹੁੰਦੀਆਂ ਨੇ, ਜਿਵੇਂ ਕਿ ਸੂਟਾਂ ਦੀਆਂ ਆਮ ਸ਼ੋਪਸ ਹੁੰਦੀਆਂ ਉਹਨਾਂ ਕੋਲ ਇਹ ਨਹੀਂ ਹੁੰਦੇ, ਇਸ ਕਰਕੇ ਆਪਾਂ ਇਹ ਕਦੇ ਦੇਖੇ ਨਹੀਂ ਹੁੰਦੇ। ਤਾਂ online 'ਚ ਜਦੋਂ ਆਪਾਂ ਪਿਕਸ ਦੇ ਦੇਖਦੇ ਹਾਂ ਤਾਂ ਆਪਾਂ ਨੂੰ ਇਹ ਹੁੰਦਾ ਕਿ ਇਹ ਸੂਟ ਸਾਡੇ ਕੋਲ ਜ਼ਰੂਰ ਹੋਣੇ ਚਾਹੀਦੇ ਆ। ਤਾਂ ਇਹ ਜਿਹੜੇ fabric ਸੀ, ਇਹ ਸਪੈਸ਼ਲ ਇਹ ਵਾਲਾ fabric yellow ਵਾਲਾ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਬਹੁਤ ਜ਼ਿਆਦਾ ਪਿਕਸ ਮੈਂ ਇੰਸਟਾਗ੍ਰਾਮ 'ਤੇ ਦੇਖੀ ਸੀ ਅਤੇ ਇਹਦੇ ਵਿੱਚ ਬਹੁਤ ਜ਼ਿਆਦਾ ਵਿਊ ਆਏ, ਬਹੁਤ ਜਾਣਿਆਂ ਨੇ ਇਹਨੂੰ ਜਿਹੜਾ ਕਿ ਬਾਏ ਵੀ ਕੀਤਾ। ਸੋਚਿਆ ਆਪਾਂ ਤੁਹਾਡੇ ਨਾਲ ਇਹ ਵੀ ਮੰਗਵਾਉਣੇ ਆ, ਦਿਖਾਉਣੇ ਆ ਕਿ ਇਹ ਆਪਾਂ ਨੂੰ ਵੀ ਸੇਲ ਕਰਨੇ ਚਾਹੀਦੇ ਜਾਂ ਨਹੀਂ, ਤੁਹਾਡੇ ਲਾਇਕ ਹੈ ਜਾਂ ਨਹੀਂ ਸੂਟ। ਇਹ ਸੂਟ ਬਣਿਆ ਹੋਇਆ ਜੀ ਪਿਓਰ ਨੈਚੁਰਲ ਕਰੇਪ ਦਾ, ਠੀਕ ਹੈ, ਨੈਚੁਰਲ ਕਰੇਪ ਆ ਜਿਹਨੂੰ ਪਿਓਰ ਕਰੇਪ ਵੀ ਆਪਾਂ ਕਹਿ ਦਿੰਦੇ ਹਾਂ, ਜਿਹਦੇ ਉੱਪਰ ਸੂਟ ਆਪਾਂ ਰੈਡੀ ਕਰਦੇ ਹਾਂ। ਉਹਦੇ ਉੱਪਰ ਪ੍ਰਿੰਟਿੰਗ ਕੀਤੀ ਹੋਈ ਆ, ਪ੍ਰਿੰਟ ਕਰਕੇ ਉਸਦੇ ਉੱਪਰ ਆਰੀ ਵਰਕ ਹੁੰਦਾ, ਉਹ ਆਰੀ ਵਰਕ ਦਿੱਤਾ ਹੋਇਆ, ਉਹਨੂੰ ਹਾਈਲਾਈਟ ਕੀਤਾ ਹੋਇਆ ਸੂਟ ਨੂੰ ਸਾਰੇ ਨੂੰ। ਇਹ ਸ਼ਰਟ ਜਿਹੜੀ ਸੀ ਆਪਾਂ ਨੂੰ ਪਰ ਮੀਟਰ ਦੇ ਅਕੋਰਡਿੰਗ ਮਿਲੀ ਆ। ਜਿਹੜੀ ਬਾਟਮ ਸੀ ਉਹ ਆਪਾਂ ਆਪ ਨਾਲ ਮਤਲਬ ਕਿ ਡਾਈ ਕਰਕੇ ਲਗਾਈ ਹੋਈ ਆ। ਇਹਦੇ ਵਿੱਚ ਇੱਕ ਹੈਵੀ fabric ਲੈ ਕੇ ਆਏ ਆਪਾਂ ਇਹ ਵਾਲਾ। ਇਹ fabric ਜਿਹੜਾ ਹੈਗਾ ਸੀ ਇਹ ਵੀ ਪਿਓਰ ਨੈਚੁਰਲ ਕਰੇਪ 'ਤੇ ਬਣਿਆ ਹੋਇਆ। ਨੈਚੁਰਲ ਕਰੇਪ ਵੀ ਦੋ ਤਿੰਨ ਤਰ੍ਹਾਂ ਦੀ ਆਉਂਦੀ ਹੈ, ਸੈਮੀ, ਮਿਡਲ, ਪਿਓਰ। ਬਹੁਤ ਸੋਹਣੀ ਹੁੰਦੀ ਜਿਹੜੀ ਪਿਓਰ ਵਾਲੀ ਹੁੰਦੀ ਆ। ਇਹਦੇ ਉੱਪਰ ਵੀ ਬਹੁਤ ਜ਼ਿਆਦਾ ਹੈਵੀ ਵਰਕ ਕੀਤਾ ਹੋਇਆ, ਯਾਨੀ ਕਿ ਇਹਦੀ ਪ੍ਰਿੰਟਿੰਗ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਹੈਗੀ ਆ, ਬਟ ਇਹਦੇ ਉੱਪਰ ਜਿਹੜਾ ਵਰਕ ਆ ਆਰੀ ਵਰਕ ਦੇ ਨਾਲ ਸਿੱਪੀ ਵਰਕ ਕੀਤਾ ਹੋਇਆ। ਇਹਦੇ ਵਿੱਚ ਜ਼ਿਆਦਾਤਰ ਸੀਕੁਐਂਸ ਵਰਕ ਮਿਲੂਗਾ ਤੁਹਾਨੂੰ ਜਾਂ ਆਰੀ ਵਰਕ ਮਿਲੂਗਾ। ਇਹ ਤੁਸੀਂ ਜਿਵੇਂ ਸ਼ਰਟ ਲੈਂਦੇ ਹੋ ਤਾਂ ਤੁਹਾਡੇ ਬੈਕ ਫਰੰਟ ਸੇਮ ਹੀ ਆਊਗਾ ਅਤੇ ਨਾਲ ਜਿਹੜੀ ਪਲੇਨ ਬਾਟਮ ਆਊਗੀ। fabric ਵਧੀਆ ਹੁੰਦਾ ਹੈ ਇਹ ਜ਼ਿਆਦਾਤਰ। ਜੇ ਪ੍ਰਾਈਸ ਦੀ ਗੱਲ ਕਰੀਏ ਤਾਂ ਇਹ ਤੁਹਾਨੂੰ ਨੌ ਸੌ ਹਜ਼ਾਰ ਪਰ ਮੀਟਰ ਦੇ ਅਕੋਰਡਿੰਗ ਮਿਲਣਗੇ, ਕਿਉਂਕਿ ਇਹ ਕੋਸਟਲੀ ਹੁੰਦੇ ਆਲਰੇਡੀ, ਇਹਨਾਂ 'ਤੇ ਵਰਕ ਵੀ ਬਹੁਤ ਕੀਤਾ ਹੁੰਦਾ ਹੈ, ਪ੍ਰਿੰਟਿੰਗ ਹੁੰਦੀ ਆ, ਇੱਕ ਕਰੇਪ ਦਾ fabric ਹੁੰਦਾ। ਤੁਸੀਂ ਕਰੇਪ ਦਾ ਜੇ ਹਲਕਾ ਵੀ ਲਾਓ ਤਾਂ ਹਜ਼ਾਰ ਰੁਪਏ ਦਾ ਸੂਟ ਤਾਂ ਆਲਰੇਡੀ ਆਉਂਦਾ ਹੀ ਹੈ।
ਤਾਂ ਇਹ ਕਸ ਕਰਕੇ ਕੋਸਟਲੀ ਹੁੰਦੇ ਆ। ਜੇ ਤੁਸੀਂ ਆਲ ਓਵਰ ਲਓ ਤਾਂ ਕਾਫੀ ਜ਼ਿਆਦਾ ਮਹਿੰਗਾ ਪੈ ਜੂ ਸੂਟ, ਬਟ ਜੇ ਤੁਸੀਂ ਪਲੇਨ ਬੋਟਮ ਨਾਲ ਲਓਗੇ ਫਿਰ ਠੀਕ ਰੇਟ 'ਚ ਪੈ ਜੂਗਾ। ਅਤੇ ਇਹਦੇ ਨਾਲ ਤੁਸੀਂ ਪਲੇਨ ਦੁਪੱਟੇ ਤਿਆਰ ਕਰ ਸਕਦੇ ਹੋ, ਜਿਵੇਂ ਕਿ ਲੈਸਸ ਲਗਾ ਕੇ, ਜਾਂ ਫਿਰ ਕਮੀਜ਼ ਦੀ ਇਸ ਤਰ੍ਹਾਂ ਦੀ ਪੱਟੀ ਕਟਿੰਗ ਕਰਕੇ ਤੁਸੀਂ ਉਹ ਲਗਾ ਸਕਦੇ ਹੋ। ਬਿਲਕੁਲ ਡਿਫਰੈਂਟ ਜਿਹਾ ਸਟਾਈਲ ਹੋ ਜੂਗਾ। ਹੁਣ ਇਹਦੇ ਵਿੱਚ ਜ਼ਿਆਦਾਤਰ ਸੂਟ ਜਿਹੜੇ ਹੁੰਦੇ ਨਾ, ਵਿਦੇਸ਼ਾਂ ਵਿੱਚ ਉਹਨਾਂ ਨੂੰ ਪਸੰਦ ਕੀ ਕਰਦੇ ਨੇ ਜ਼ਿਆਦਾ ਇਹਨਾਂ ਨੂੰ ਸੂਟ। ਬਟ ਇੱਕ ਉਹ ਹੁੰਦਾ ਕਿ ਇਹ ਵਰਕ ਸਾਨੂੰ ਚੁੱਭਦਾ ਤਾਂ ਨਹੀਂ? ਨਹੀਂ ਜੀ, ਇਹ ਵਰਕ ਚੁੱਭਦਾ ਨਹੀਂ ਹੁੰਦਾ। ਵੈਸੇ ਵੀ ਆਪਾਂ ਲਾਈਨਿੰਗ ਲਗਾਉਣੀ ਹੁੰਦੀ ਹੈ ਨਾ, ਲਾਈਨਿੰਗ ਹਰੇਕ fabric 'ਤੇ ਲੱਗਦੀ ਹੈ। ਕਰੇਪ ਦਾ fabric ਆ, ਇਹਦੇ ਲਾਈਨਿੰਗ ਜ਼ਰੂਰ ਲੱਗੂਗੀ ਤੇ ਫਿਰ ਕੋਈ ਪ੍ਰੋਬਲਮ ਨਹੀਂ ਆਊਗੀ। ਤੇ ਸੋ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਸੂਟ ਤੁਸੀਂ ਕਦੇ ਦੇਖੇ ਸੀ ਤਾਂ।